ਇਹ ਤਸਵੀਰਾਂ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਕਿਸੇ ਮੰਡੀ ਦੀਆਂ ਨਹੀਂ, ਸਗੋਂ ਫਾਜ਼ਿਲਕਾ ਦੇ ਡੀਸੀ ਦਫ਼ਤਰ ਦੇ ਸਾਹਮਣੇ ਦੀਆਂ ਨੇ, ਜਿੱਥੇ ਪ੍ਰਸ਼ਾਸਨ ਤੋਂ ਅੱਕੇ ਕਿਸਾਨਾਂ ਵੱਲੋਂ ਆਪਣੀ ਕਿੰਨੂ ਦੀ ਫਸਲ ਨੂੰ ਸੜਕ ਤੇ ਖਿਲਾਰ ਕੇ ਅਤੇ ਉਸ ਨੂੰ ਬੁਰੀ ਤਰ੍ਹਾਂ ਨਾਲ ਕੁਚਲ ਕੇ ਪ੍ਰਦਰਸ਼ਨ ਕੀਤਾ ਗਿਆ। ਕਿਸਾਨਾਂ ਦਾ ਕਹਿਣਾ ਸੀ ਕਿ ਬਦਲਾਅ ਵਾਲੀ ਸਰਕਾਰ ਤੋਂ ਉਹ ਅੱਕ ਚੁੱਕੇ ਹਨ, ਕਿਉਂਕਿ ਸਰਕਾਰ ਕੋਲ ਦੇਣ ਨੂੰ ਸਿਰਫ ਟੌਫੀਆਂ ਹੀ ਹਨ। ਕਿਸਾਨਾਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਉਹਨਾਂ ਦੀ ਫਸਲ ਦਾ ਵਾਜਬ ਭਾਅ ਨਹੀਂ ਮਿਲ ਰਿਹਾ, ਜਿਸ ਕਾਰਨ ਉਹਨਾਂ ਨੂੰ ਆਪਣੀ ਫਸਲ ਸੜਕ ਤੇ ਖਿਲਾਰਨੀ ਪਈ। ਕਿਸਾਨਾਂ ਨੇ ਮੰਗ ਕੀਤੀ ਕਿ ਪੰਜਾਬ ਐਗਰੋ ਰਾਹੀਂ ਸਾਡੀ ਫਸਲ ਦੀ ਖਰੀਦ ਕੀਤੀ ਜਾਵੇ ਅਤੇ ਆਲਮਗੜ੍ਹ ਜੂਸ ਫੈਕਟਰੀ ਚਲਾਈ ਜਾਵੇ, ਜਿਸ ਨਾਲ ਤੈਅ ਰੇਟ ਤੋਂ ਵੀ ਘੱਟ ਤੇ ਵੀ ਸਰਕਾਰ ਉਹਨਾਂ ਦੀ ਫਸਲ ਖਰੀਦਦੀ ਹੈ ਤਾਂ ਕਿਸਾਨੀ ਦੇ ਹਾਲਾਤ ਸੁਧਰ ਸਕਦੇ ਨੇ। ਹੋਰ ਕੀ ਕੁਝ ਕਿਹਾ ਕਿਸਾਨਾਂ ਵੱਲੋਂ, ਸੁਣੋ ਤੁਸੀਂ ਵੀ।
ਆਵਾਂਗੇ, ਉਹ ਫਿਰ ਆਹ ਪ੍ਰਦਰਸ਼ਨ ਹੋਣੇ ਵਰਲਡ 'ਚ ਰਹਿੰਦੀ ਚਰਚਾ ਹੋਵੇਗੀ, ਪਰ ਉਹਦੀ ਜਿਹੜੀ ਹੋਵੇਗੀ ਉਹ ਫਿਰ ਦੁਨੀਆ ਵੇਖੇਗੀ।
ਕੀ ਮਸਲਾ ਕੀ ਹੈ ਜੀ, ਕਿਉਂ ਪਹੁੰਚੇ ਜੇ ਅੱਜ ਇੱਥੇ ਜੀ?
ਇਹ ਸਾਡੇ ਜਿਹੜੇ ਭ੍ਰਿਸ਼ਟ ਬਦਲਾਅ ਵਾਲੀ ਸਰਕਾਰ ਏ, ਨਿਕੰਮੇ ਆ, 92 ਲੈ ਆਂਦੇ ਨੇ ਅਸੀਂ ਚੁਣ ਕੇ, ਤੇ ਇਹ ਮਹਾਰਾਜੇ ਜਿਹੜੇ ਅੰਗਰੇਜ਼ ਸਰਕਾਰ ਦੇ ਸਾਡੇ ਅਫਸਰ ਨੇ ਜਿਹੜੇ ਸਾਡਾ ਖਿਆਲ ਨਹੀਂ ਕਰਦੇ, ਇਹਨਾਂ ਦਾ ਨਤੀਜਾ ਭੁਗਤਦੇ ਪਏ ਕਿਸਾਨੀ ਅੱਜ। ਜਿਹੜੀਆਂ ਨੇ ਖੇਤੀ ਵਿਭਿੰਨਤਾ ਲਿਆਓ, ਇੱਕ ਸਾਲ ਦੀ ਫਸਲ ਹੋਵੇ ਤੇ ਆਹ ਤੁਹਾਡੇ ਸਾਹਮਣੇ ਅਸੀਂ ਇੱਥੇ ਪ੍ਰਦਰਸ਼ਨ ਹੋਣੇ, ਇੱਥੇ ਸੜਕ ਤੇ ਇਹਦਾ ਜੂਸ ਕੱਢਾਂਗੇ, ਇੱਥੇ ਮਰਨ ਵਾਲੇ ਹਾਲਾਤ ਹੋਣਗੇ ਇੱਥੇ ਸਾਡੇ।
ਕੀ ਫੈਸਲਾ ਕੀ ਲਿਆ ਜੀ?
ਆ ਬਸ ਹੁਣ ਇੱਥੇ ਆਹ ਤੁਹਾਡੇ ਸਾਹਮਣੇ ਹੁਣੇ ਲੈਣ ਵਾਲੇ।
ਕਿੰਨੇ ਵਜੇ ਤੁਰੇ ਸੀ, ਕਿੰਨੀਆਂ ਔਂਕੜਾਂ ਆਈਆਂ ਨੇ ਜੀ ਇੱਥੇ ਪਹੁੰਚਣ
ਸਵੇਰ ਦੇ ਚੱਲੇ ਆ, ਸਵੇਰ ਦੇ ਚੱਲੇ ਆ 10 ਵਜੇ ਦੇ। ਅਸੀਂ ਟੌਫੀਆਂ ਪ੍ਰਸ਼ਾਸਨ ਦੀਆਂ ਚੂਸ ਚੂਸ ਕੇ, ਮੈਂ ਨਾ ਸ਼ੂਗਰ ਨਾ ਹੋ ਜੇ, ਜਿਹੜੇ ਹਾਲਾਤ ਬਣ ਗਏ ਨੇ।
ਤੇ ਹੁਣ ਕੀ ਗੱਲਬਾਤ ਹੋਈ ਪ੍ਰਸ਼ਾਸਨ ਨਾਲ?
ਹਾਂ, ਟੌਫੀ ਹੁਣ ਵੱਡੀ ਦਿੱਤੀ ਸਾਨੂੰ, ਉਹ ਹੁਣ ਲਿਖਤੀ ਦੇ ਰਹੇ ਨੇ, ਹੁਣ ਚਾਕਲੇਟ ਦੇ ਰਹੇ ਨੇ ਚੰਗੀ, ਤੇ ਉਹ ਹੁਣ ਚੂਸਾਂਗੇ ਸੋਮਵਾਰ ਤੱਕ, ਮੈਂ ਸੋਮਵਾਰ ਤੱਕ ਚੂਸਾਂਗੇ, ਮੰਗਲਵਾਰ ਨੂੰ ਫਿਰ ਅਸੀਂ ਟੁਰ ਪਾਂਗੇ ਤੇ ਉੱਥੋਂ ਸਾਨੂੰ ਆਲਮਗੜ੍ਹ ਤੋਂ ਟੌਫੀਆਂ ਦੇਣਗੇ।
ਕੀ ਮੰਗ ਕੀ ਹੈ ਜੀ?
ਮੰਗ ਇਹ ਆ, ਆਲਮਗੜ੍ਹ ਜੂਸ ਫੈਕਟਰੀ ਚੱਲੇ, ਜਿਹੜੀ ਮਿਡ ਡੇ ਮੀਲ ਸਕੀਮ ਹੈ, ਇਹਦੇ ਵਿੱਚ 2 ਮਹੀਨਿਆਂ ਦਾ 80,000 ਕੁਇੰਟਲ ਕਿੰਨੂ ਖਪਦਾ ਹੈ। ਜੇ ਪੰਜਾਬ ਐਗਰੋ ਦੇ ਥਰੂ ਇਹ ਖਰੀਦਣ, 1.25 ਲੱਖ ਕਿੰਨੂ ਬਣਦਾ ਹੈ। 30 ਰੁਪਏ ਕਿਲੋ ਇਹਨਾਂ ਨੇ ਕਿੰਨੂ ਦਾ ਰੇਟ ਰੱਖਿਆ ਹੈ। ਜੀ। ਜੇ ਪੰਜਾਬ ਐਗਰੋ ਦੇ ਥਰੂ ਇਹ ਸਾਡਾ 20 ਰੁਪਏ ਲੈ ਲੈਣ, 1.25 ਲੱਖ ਕੁਇੰਟਲ ਦਾ ਮਤਲਬ ਹੈ ਅੱਜ ਹੀ ਸਾਡਾ ਜਿਹੜਾ ਕਿੰਨੂ ਕੌਡੀਆਂ ਦੇ ਭਾਅ ਇਹ ਅਸਮਾਨ ਨੂੰ ਛੂਹ ਜਾਏਗਾ ਤੇ ਜਿਹੜੀ ਸਾਡੀ ਇੱਕ ਸਾਲ ਦੀ ਫਸਲ ਹੈ, ਅਸੀਂ ਰਾਜੇ ਬਣ ਜਾਵਾਂਗੇ। ਥੋੜ੍ਹਾ ਜਿਹਾ ਇਹਨੂੰ ਸਿਸਟਮ ਨਾਲ ਸਰਕਾਰ।
ਕਿੰਨੇ ਟਰੈਕਟਰ ਟਰਾਲੀਆਂ ਲੈ ਕੇ ਆਏ ਜੀ?
50-60 ਹੈਗੀਆਂ ਜੀ ਟਰੈਕਟਰ ਟਰਾਲੀਆਂ ਸਾਡੇ ਕੋਲ ਇਸ ਟਾਈਮ।
ਕਿੰਨਾ ਕੁ ਮਾਲ ਹੋਏਗਾ ਜੀ, ਕਿੰਨੂ ਹੋਣਗੇ?
ਮਾਲ ਤਾਂ ਇੱਕ ਟਰਾਲੀ ਦੇ ਵਿੱਚ 25-30 ਕੁਇੰਟਲ ਹੈਗਾ ਜੀ।
ਤੇ ਹੁਣ ਇੱਥੇ ਸੱਟ ਕੇ ਜਾਓਗੇ ਕਿ ਨਾਲ ਲੈ ਕੇ ਜਾਓਗੇ?
ਇੱਥੇ ਸੱਟ ਕੇ ਬਕਾਇਦਾ ਟਰੈਕਟਰ ਚੱਲੇਗਾ, ਅਜੇ ਘੰਟਾ ਲੱਗੇਗਾ ਹੁਣ ਪ੍ਰਦਰਸ਼ਨ ਤੇ। ਠੀਕ। ਇਹ ਐਡਾ ਛੇਤੀ ਨਹੀਂ ਹੁੰਦਾ ਕੰਮ।
ਕਿੰਨੂ ਦਾ ਜੂਸ ਕੱਢ ਕੇ ਵਿਖਾਵਾਂਗੇ।